ਹੁਕਮ ਰਜ਼ਾਈ ਚੱਲਣਾ। ਰਜਾਈ ਕੌਣ? ਰਜ਼ਾ ਵਾਲਾ ਕੌਣ? ਓਏ ਹੁਕਮ ਤਾਂ ਰਜ਼ਾ ਵਾਲੇ ਨਾਲ ਜੋੜਦਾ, ਉਹਦੀ ਐਡਰੈਸ ਦੱਸਦਾ ਵੀ ਉੱਥੇ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਹਾਂ, ਜਿੱਥੇ ਤੱਕ ਸੰਸਾਰ ਦੀ ਗੱਲ ਹੈ, ਸੰਸਾਰ ਨਾਲੋਂ ਸਭ ਨੂੰ ਵੱਡੀ ਹੈ। ਬਟ ਸੰਸਾਰ ਝੂਠਾ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸੰਸਾਰ ਦਾ ਗਿਆਨ ਵੀ ਝੂਠਾ ਹੈ। ਇਹ ਗਿਆਨ ਸੱਚ ਦਾ ਹੈ, ਇਸ ਕਰਕੇ ਇਹਦੀ ਕੀਮਤ ਜ਼ਿਆਦਾ ਹੈ। ਸੰਸਾਰ ਸਾਰੇ ਨਾਲੋਂ ਕੀਮਤ ਜ਼ਿਆਦਾ ਹੈ, ਪਰ ਨਿਰਾਕਾਰ ਨਾਲੋਂ ਨਹੀਂ ਜ਼ਿਆਦਾ ਹੈ। ਨਿਰਾਕਾਰ ਦਾ ਤਾਂ ਗਿਆਨ ਹੀ ਹੈ। ਇਸ ਕਰਕੇ ਦੋ ਪ੍ਰਕਾਰ ਦਾ ਨਾਮ ਹੁੰਦਾ, ਇੱਕ ਤਤ ਨਾਮ, ਤਤ ਸਭ ਹੀ ਸਿਰ ਜਾਪੈ, ਬਿਨ ਨਾਵੈ ਦੁਖ ਕਾਲ ਸੰਤਾਪੈ। ਕਾਲ ਦਾ ਦੁੱਖ ਉਹ ਨਾਮ ਬਿਨਾਂ ਨਹੀਂ ਹਟਦਾ। Gurbani ਤਾਂ ਸਾਡੇ ਕੋਲ ਹੈਗੀ, ਕਾਲ ਦਾ ਦੁੱਖ ਸਭ ਨੂੰ ਹੈ, ਕੱਟ ਕਿਉਂ ਨਹੀਂ ਹੁੰਦਾ ਫਿਰ? ਕਾਲ ਦਾ ਦੁੱਖ ਕਿਉਂ ਨਹੀਂ ਕੱਟ ਹੁੰਦਾ Gurbani ਨਾਲ? ਸਾਡੇ ਕੋਲ ਸਾਰਿਆਂ ਕੋਲ। ਬਿਨ ਨਾਵੈ ਦੁੱਖ ਕਾਲ ਸੰਤਾਪੈ। ਕਾਲ ਦਾ ਦੁੱਖ ਨਾਮ ਤੇ ਬਿਨਾਂ ਹੈ, ਉਹ ਨਾਮ ਤਤ ਨਾਮ। ਇਹ ਤਤ ਗਿਆਨ ਇਹ ਮਾਰਦਾ ਮਾਰਦਾ, ਇਹ ਮਾਰਨ ਦੀ ਸ਼ਕਤੀ ਹੈ, ਜਿਉਂਦਾ ਕਰਨ ਦੀ ਸ਼ਕਤੀ ਨਹੀਂ ਹੈ। ਮਾਰਦਾ ਕੀ ਹੈ? ਮਾਰਦਾ ਕੀ ਹੈ? ਮਾਇਆ ਨੇ ਡੰਗ ਮਾਰਿਆ ਹੋਇਆ ਸਭ ਨੂੰ। ਸਾਨੂੰ ਮਾਇਆ ਦੀ ਜ਼ਹਿਰ ਚੜੀ ਹੋਈ ਹੈ, ਡੰਗ ਮਾਰਿਆ ਕੇ ਵੱਧ ਵਾਧਾ ਸਰਫਣੀ ਖਾਦਾ ਆਊਗਾ ਅੱਗੇ। ਜਿਹੜਾ ਮਾਇਆ ਦਾ ਡੰਗ ਹੈ ਉਹ ਜ਼ਹਿਰ ਹੈ, ਉਹਨੂੰ ਮਾਰਦਾ ਇਹ ਨਾਮ।
ਮਾਇਆ ਦੀ ਜ਼ਹਿਰ ਨੂੰ ਮਾਰਦਾ,
ਮਾਇਆ ਦੀ ਜ਼ਹਿਰ ਚੜੀ ਹੋਈ ਹੈ ਸਾਡੇ, ਉਹਨੂੰ ਮਾਰਦਾ, ਹੋਰ ਨਹੀਂ ਕਾਸੇ ਨੂੰ ਮਾਰਦਾ। ਅੰਨੋਂ ਨਹੀਂ ਮਾਰਦਾ, ਉਹ ਜ਼ਹਿਰ ਮਾਰਦਾ। ਜ਼ਹਿਰ ਜਿਹੜੀ ਸਾਡੇ ਅੰਦਰ ਜ਼ਹਿਰ ਹੈ ਨਾ, ਮਾਇਆ ਦੀ ਡੰਗ ਮਾਰੇ ਦੀ ਜ਼ਹਿਰ ਚੜੀ ਹੋਈ, ਉਹਨੂੰ ਮਾਰਦਾ।
ਮਾਇਆ ਦੇ ਨਸ਼ੇ ਨੂੰ ਹੀ ਲਾਹੁੰਦਾ।
ਮਾਇਆ ਦਾ ਨਸ਼ਾ ਹੀ ਲਾਉਂਦਾ, ਹੰਕਾਰ ਨੂੰ ਲਾਉਂਦਾ, ਹੋਰ ਕੀ ਮਾਰਦਾ? ਸ਼ੁੱਧ ਕਰਦਾ ਮਨ ਨੂੰ। ਇੱਕ ਜਦ ਮਨ ਸ਼ੁੱਧ ਹੋ ਜਾਂਦਾ, ਇੱਕ ਹੋ ਜਾਂਦਾ, ਫਿਰ ਇਹ ਚਿੱਤਰ ਮਨ ਇੱਕ ਹੋ ਜਾਂਦਾ, ਟਿਕ ਜਾਂਦਾ। ਫਿਰ ਇੱਕ ਹੋਏ ਤਾਂ ਉਗਵਾ ਜਾਣਾ, ਉਗਦਾ ਉਹਦੇ ਨਾਲ ਹੈ।
ਉਹ ਨਾਮ ਨਾਲ ਉੱਗਦਾ ਇੱਕ ਹੋ ਕੇ। ਬਾਰਿਸ਼ ਤਾਂ ਉਹਦੀ ਹੁੰਦੀ ਹੈ ਫਿਰ, ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ।
ਊਂਧੋ ਖੱਪਰ ਪੰਚ ਭੂ ਟੋਪੀ, ਕਾਇਆ ਕੜਾਸਨ ਮਨ ਜਾ ਗੋਟੀ।
ਉਦੋਂ ਖੱਪਰ, ਜਿਹੜਾ ਖੱਪਰ ਹੈ ਨਾ ਸਾਡਾ, ਭਰਦਾ ਨਹੀਂ ਮਨ ਮਾਇਆ ਨਾਲ।
ਪੰਜ
ਖੱਪਰ ਹੁੰਦਾ ਜੋਗੀਆਂ ਦੇ ਹੱਥ ਤੇ ਆ, ਸਾਡੀ ਖੋਪੜੀ ਭਰਦੀ ਨਹੀਂ ਹੈ ਮਾਇਆ ਨਾਲ। ਪਰ ਖੋਪੜੀ ਤਾਂ ਪੁੱਠੀ ਦੇ ਕਰਕੇ ਭੇਜੀ ਸੀ, ਸਿਰ ਤੇ ਤਾਂ ਕੋਈ ਚੀਜ਼ ਪਾਈਏ ਪਾਣੀ ਖੜਦਾ ਹੀ ਨਹੀਂ ਹੈ, ਠਾ ਥੱਲੇ ਆਉਂਦਾ।
ਊਂਧੋ ਖੱਪਰ
ਇਹ ਪੁੱਠੀ ਵੀ ਨਹੀਂ ਭਰਦੀ,
ਸਿੱਧੀ ਵੀ ਤਾਂ ਬੁਰਾ ਹਾਲ
ਜੇ ਕਿਤੇ ਸਿੱਧੀ ਕਰ ਦਿੰਦਾ ਫਿਰ ਕੀ ਹਾਲ ਹੁੰਦਾ।
ਹੋ ਗਿਆ ਸੀ।
ਖੱਪਰ ਉਹਨੇ ਪੁੱਠਾ ਕਰਕੇ ਦਿੱਤਾ, ਅਸੀਂ ਤੇ ਪੁੱਠਾ ਕਰਕੇ ਰੱਖਿਆ, ਫਿਰ ਵੀ ਇਹਨੂੰ ਭਰਦਾ, ਥੱਲਿਓਂ ਭਰਦਾ ਦਿਮਾਗ ਨਾਲ। ਜੇ ਕਿਤੇ ਦੂਏ ਪਾਸੇ ਰੱਖ ਦਿੰਦਾ ਫਿਰ ਤਾਂ ਹੋਰੇ ਕੁਝ ਕਰਦਾ ਹੈ। ਇਹਨੂੰ ਇਹ ਸਮਝਾਉਣ ਖਾਤਰ ਰੱਖਿਆ ਸੀ ਵੀ ਇਹ ਨਹੀਂ ਭਰਨਾ ਹੈ, ਇੱਥੇ ਕੁਝ ਨਹੀਂ ਭਰਨਾ। ਇਹ ਤਾਂ ਜਿਹੜੀ ਸੁਰਤ ਹੈ ਇਹਦਾ ਕਵਰ ਹੈ ਸਿਰਫ। ਦਿਮਾਗ ਨਾਲ ਦਿਮਾਗ ਦਿੱਤਾ ਸੀ ਸਮਝਣ ਨੂੰ, ਨਾ ਕਿ ਦਿੱਤਾ ਸੀ ਸੋਚਣ ਨੂੰ। ਦਿਮਾਗ ਦਿੱਤਾ ਸੀ ਵਿਚਾਰਨ ਨੂੰ, ਅਕਲ ਦਿੱਤੀ ਸੀ ਵਿਚਾਰਨ ਨੂੰ, ਨਾ ਕਿ ਝਗੜਾ ਕਰਨ ਨੂੰ, ਬਹਿਸ ਕਰਨ ਨੂੰ। ਬਸ ਆ ਇੱਥੋਂ ਫਰਕ ਪੈ ਗਿਆ, ਖੱਪਰ ਉਲਟਾ ਹੋ ਗਿਆ। ਜਿਹੜੀ ਚੀਜ਼ ਵਿਚਾਰਨ ਨੂੰ ਦਿੱਤੀ ਸੀ ਉਹਦੇ ਨਾਲ ਬਹਿਸ ਕਰਨ ਲੱਗ ਗਿਆ। ਖੱਪਰ ਉਲਟਾ ਲਿਆ, ਮੈਂ ਬੜਾ, ਤੂੰ ਨੂੰ ਛੱਡ ਕੇ ਮੈਂ ਤੇ ਆ ਗਿਆ, ਖੱਪਰ ਉਲਟਾ ਹੋ ਗਿਆ। ਮੈਂ ਉਹ ਮੈਂ ਆ, ਹੁਣ ਤੂੰ ਕਿਤੇ ਨਹੀਂ, ਸਾਰੇ ਤੂੰ ਹੈ, ਸਾਰਿਆਂ ਨੂੰ ਤੂੰ ਕਹਿੰਦਾ, ਪਰ ਸਾਰਿਆਂ ਨੂੰ ਮੈਂ ਵੱਡਾ ਫਿਰ ਕੱਲਾ ਹੀ। ਇਹ ਤੋਂ ਵੱਡਾ ਹੰਕਾਰ ਕੀ ਹੋਊ? ਇਹਦਾ ਨਾਮ ਹੀ ਹੰਕਾਰ ਹੈ। ਉਹ ਤੋਂ ਖੱਪਰ
ਪੰਚ ਭੂ ਟੋਪੀ,
ਪੰਜ ਬੂ ਟੋਪੀ, ਆ ਜਿਹੜਾ ਪੰਜ ਭੂਆ ਸਰੀਰ ਹੈ, ਪੰਜ ਭੂ ਇਹ ਟੋਪੀ ਹੈ, ਉੱਤੇ ਜਿਵੇਂ ਕੱਪੜਾ ਲਿਆ ਹੋਇਆ ਹੁੰਦਾ ਅੰਦਰਲੇ ਸਰੀਰ ਤੇ। ਅਸਲ ਦੇ ਵਿੱਚ ਮਨ ਮਨ ਖੱਪਰ ਹੈ ਮਨ। ਜਦ ਮਨ ਚੜਦਾ ਨਾ ਇੱਥੇ ਜਾ ਕੇ ਰਹਿੰਦਾ ਤਿਰਕੁਟੀ ਜਿੰਨਾ ਚਿਰ, ਆ ਉਤਲਾ ਜਿਹੜਾ ਖੱਪਰ ਹੈ ਇਹਨੂੰ ਭਰਦਾ ਰਹਿੰਦਾ। ਫਿਰ ਗਿਆਨ ਦਰਿਆ ਨਾਲ ਆ ਬਾਹਰਲਾ ਗਿਆਨ ਲੈਂਦਾ ਰਹਿੰਦਾ, ਬਾਹਰਲੇ ਗਿਆਨ ਨਾਲ ਭਰਦਾ। ਗਿਆਨ ਦਰਿਆ ਨਾ ਪੰਜ ਇਹਦੇ ਕੋਲ ਮਾਇਆ ਦਾ ਦੀਵਾਨਾ ਹੋ ਜਾਂਦਾ। ਇੱਥੇ ਪੰਜ ਭੂ ਟੋਪੀ,
ਕਾਇਆ ਕੜਾਸਣ ਮਨ ਜਾ ਗੋਟੀ।
ਜੇ ਪੰਜ ਭੂ ਨੂੰ ਟੋਪੀ ਸਮਝ ਲਵੇਂ ਤੂੰ ਸਿਰਫ ਟੋਪੀ ਹੈ। ਮਨ ਨੂੰ ਹੋਰ ਪੁੱਠਾ ਕਰ ਲਈਏ ਮਾਇਆ ਤੋਂ, ਆਪੇ ਪੁੱਠਾ ਹੋ ਗਿਆ। ਜੇ ਸਰੀਰ ਨੂੰ ਮਹਿਜ਼ ਕੱਪੜਾ ਸਮਝ ਲਵੇ ਵੀ ਸਰੀਰ ਕੱਪੜਾ ਹੈ, ਅਸਲੀ ਸਰੀਰ ਨਹੀਂ ਹੈ, ਫਿਰ ਕੱਪੜੇ ਦੀ ਬਹੁਤੀ ਫਿਕਰ ਨਹੀਂ ਰਹਿੰਦੀ। ਕਵਰ ਹੈ, ਟੋਪੀ ਉੱਤੇ ਢੱਕਣ ਹੁੰਦਾ। ਕਾਇਆ ਕੜਾਸਣ, ਕਾਇਆ ਜਿਹੜੀ ਹੈ ਸਰੀਰ ਅੰਦਰਲੀ ਕਾਇਆ ਜਿਹੜੀ ਕਾਇਆ ਹੁੰਦਾ ਅਸਲ 'ਚ ਆਕਾਸ਼, ਆਕਾਸ਼ ਹੈ ਜਿਹੜਾ ਤੱਤ ਹੈ, ਕਾਇਆ ਹੈ। ਜੋਤ ਆਕਾਸ਼ ਨਾਲੇ ਰਹਿੰਦੀ ਹੈ। ਸਰੀਰ ਕਾਇਆ ਨਹੀਂ ਹੁੰਦੀ, ਸਰੀਰ ਮਾਇਆ। ਪੰਚਭੂ ਕਹਤਾ ਇਹਨੂੰ ਤਾਂ, ਇਹਨੂੰ ਪੰਚਭੂ ਕਹਤਾ, ਟੋਪੀ ਇਹ ਮਾਇਆ।
ਹਾਂ,
ਕਾਇਆ ਹੈ, ਆਕਾਸ਼ ਹੈ ਜਿਹੜਾ, ਇਹਦਾ ਆਸਰਾ ਲਿਆ। ਕੜਾਸਣ ਹੁੰਦਾ ਹੈ ਆਸਰਾ ਲੈਣਾ। ਲੱਕੜ ਦੀ ਇੱਕ ਫੌੜੀ ਜਿਹੀ ਹੁੰਦੀ ਹੈ, ਉਹਦਾ ਆਸਰਾ ਲੈ ਕੇ ਜੋਗੀ ਬਹਿੰਦੇ ਨੇ, ਬਹਿ ਨਹੀਂ ਹੁੰਦਾ ਜਦ ਕਾਫੀ ਦੇਰ ਤਾਂ ਉਹਦਾ ਆਸਰਾ ਲੈ ਲੈਂਦੇ, ਉਹਨੂੰ ਕੜਾਸਣ ਕਹਿੰਦੇ ਨੇ। ਕੜ ਦਾ ਆਸਣ, ਲੱਕੜੀ ਦਾ। ਬਸ ਜਿਵੇਂ ਕੜਾਸਣ ਲਿਆ, ਐ ਸਹਾਰਾ ਲਿਆ ਆਕਾਸ਼ ਦਾ ਖੜਨ ਵਾਸਤੇ, ਮਨ ਰੁਕਣ ਵਾਸਤੇ, ਰੁਕਣ ਵਾਸਤੇ ਆਕਾਸ਼ ਦਾ ਸਹਾਰਾ, ਹਿਰਦੇ ਦਾ ਤਾਂ ਸਹਾਰਾ ਹੀ ਲਿਆ।
ਮਨ ਜਾ ਗੋਟੀ। ਮਨ।
ਮਨ ਜਾਗੋਟੀ, ਜਦ ਮਨ ਜਾਗਦਾ ਫਿਰ ਇਹ ਅਵਸਥਾ ਹੋ ਜਾਂਦੀ ਹੈ। ਇਹਦਾ ਮਤਲਬ ਹੈ ਮਨ ਜਾਗਿਆ ਹੋਇਆ ਹੈ। ਜਾਗੇ ਹੋਏ ਮਨ ਦਾ, ਜਾਗਿਆ ਹੋਇਆ ਮਨ ਮਾਇਆ ਨਹੀਂ ਵਿੱਚ ਭਰਦਾ, ਮਾਇਆ ਦੀ ਭੁੱਖ ਰਹਿੰਦੀ ਨਹੀਂ, ਨਾਮ ਦੀ ਭੁੱਖ ਪੈਦਾ ਹੋ ਜਾਂਦੀ।